ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news 24 ਗੁਰਮੁਖ ਸਿੰਘ ਦੇ ਨਾਲ। ਅੱਜ ਅਸੀਂ ਜਿਹੜੀ ਡਾਕਖਾਨੇ ਵਾਲੀ ਗਲੀ ਆ, ਉਹਦੇ ਕੋਲ ਪਹੁੰਚੇ ਹਾਂ ਤੇ ਤੁਹਾਨੂੰ ਡਾਕਖਾਨਾ ਵੀ ਦਿਖਾ ਲੈਂਦੇ, ਨਾਲ ਹੀ ਬਿਲਕੁਲ ਡਾਕਖਾਨਾ ਇੱਧਰ। ਤਾਂ ਇੱਧਰ ਜਿਹੜਾ ਮੇਨ ਰੋਡ ਰਤਨਪੁਰੇ ਨੂੰ ਵੀ ਜਾ ਰਿਹਾ ਤੇ ਉਹ ਵੀ ਆ ਪੁਲ ਦੇ ਨਾਲ ਬਿਲਕੁਲ। ਤੇ ਅਸੀਂ ਤੁਹਾਨੂੰ ਜਿਹੜਾ ਹਾਲ ਦਿਖਾਉਣ ਜਾ ਰਹੇ ਹਾਂ ਅੱਜ, ਬਿਲਕੁਲ ਹਾਲ ਸਾਹਮਣੇ ਦੇਖੋ ਕਿੰਨਾ ਸ਼ਾਨਦਾਰ ਹਾਲ ਬਣਿਆ ਆ। ਉਹਨਾਂ ਨੇ ਮਾਲਕਾਂ ਨੇ ਇਹ ਕਿਰਾਏ ਤੇ ਦੇਣਾ। ਅਗਰ ਸਾਡੇ ਕਿਸੇ ਬੈਂਕ ਵਾਲਿਆਂ ਨੂੰ ਚਾਹੀਦਾ ਜਾਂ ਆਈਲਟਸ ਵਾਲਿਆਂ ਨੂੰ ਚਾਹੀਦਾ, ਕਿਸੇ ਨੂੰ ਵੀ ਚਾਹੀਦਾ, ਕੋਈ ਸੰਸਥਾ ਵੀ ਲੈ ਸਕਦੀ ਆ। ਉੱਪਰ 6 ਰੂਮ ਬਣੇ ਹੋਏ ਆ। ਤੇ ਆਓ ਤੁਹਾਨੂੰ ਪਹਿਲਾਂ ਤਾਂ ਥੱਲਿਓਂ ਜਿਹੜਾ ਹਾਲ ਆ ਉਹ ਦਿਖਾਈਏ, ਜਿਸ ਦੀ ਲੰਬਾਈ ਹੈਗੀ ਆ 52 ਫੁੱਟ ਲੰਬਾਈ ਆ ਤੇ 40 ਫੁੱਟ ਚੌੜਾਈ ਆ, 52 ਬਾਈ 40। ਤੇ ਤੁਹਾਨੂੰ ਬਿਲਡਿੰਗ ਵੀ ਦਿਖਾ ਦਿੰਦੇ ਆ, ਬਹੁਤ ਸ਼ਾਨਦਾਰ ਬਣੀ ਹੋਈ ਬਿਲਡਿੰਗ ਆ। ਦੇਖੋ ਤੁਸੀਂ, ਜਿਹੜੀ ਬਿਲਡਿੰਗ ਆ ਸ਼ਾਨਦਾਰ ਬਣੀ ਹੋਈ ਆ। ਤੇ ਇੱਧਰ ਵੀ ਤਕਰੀਬਨ ਤੁਹਾਡੇ ਮੋਟਰਸਾਈਕਲ ਖੜ੍ਹੇ ਹੋ ਸਕਦੇ ਆ, ਇੱਧਰ ਵੀ ਹੋ ਸਕਦੇ ਆ। ਬਹੁਤ ਹੀ ਸ਼ਾਨਦਾਰ ਤਕਰੀਬਨ ਲੋਕੇਸ਼ਨ ਹੈ ਇਹਦੀ। ਤਾਂ ਇੱਧਰ ਵੀ ਦਿਖਾ ਦਿਓ ਜੀ ਆਹ, ਉਹ ਸਾਹਮਣੇ ਗੁਰਦੁਆਰਾ ਜੀ ਸਿੰਘ ਸਭਾ ਮਾਡਲ ਟਾਊਨ। ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਲਓ ਜੀ, ਤੁਸੀਂ ਦੇਖੋ ਜਿਹੜਾ ਹਾਲ ਹੈ ਕਿੰਨਾ ਸ਼ਾਨਦਾਰ ਬਣਿਆ ਹੈ। ਬਿਲਕੁਲ ਥੱਲੇ ਟਾਈਲਾਂ ਲੱਗੀਆਂ ਆ, ਉੱਪਰ ਜਿਹੜੀ ਸੀਲਿੰਗ ਆ ਬਿਲਕੁਲ ਬਹੁਤ ਵਧੀਆ ਕੀਤੀ ਹੋਈ ਆ। ਤੇ ਉਦੋਂ ਬਾਅਦ ਬਾਥਰੂਮ ਵੀ ਹੈਗਾ। ਦੇਖੋ ਪਹਿਲਾਂ ਜਿਹੜਾ ਹਾਲ ਆ, ਹਾਲ ਦੇਖੋ ਕਿੰਨਾ ਸ਼ਾਨਦਾਰ ਆ। ਅਸੀਂ ਇਹਦੀ ਲੰਬਾਈ ਜਿਹੜੀ ਇੱਕ ਵਾਰ ਫੇਰ ਦੱਸ ਦਿੰਦੇ ਆ, 52 ਬਾਈ 40, 40 ਫੁੱਟ ਚੌੜਾ, 52 ਫੁੱਟ ਲੰਬਾ, ਬਹੁਤ ਹੀ ਸ਼ਾਨਦਾਰ। ਤੇ ਇਹਨਾਂ ਦੇ ਮਾਲਕ ਜਿਹੜੇ ਅਮਰਜੀਤ ਅਮਰੂ, ਉਹ ਸਾਡੇ ਨਾਲ ਮੌਜੂਦ ਆ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਬਈ ਜਿਹੜੇ ਉੱਪਰ 6 ਰੂਮ ਵੀ ਆ, ਉਹਨਾਂ ਬਾਰੇ ਵੀ ਗੱਲ ਕਰਾਂਗੇ। ਆਓ ਚੱਲਦੇ ਉਹਨਾਂ ਦੇ ਕੋਲ। ਇਹ ਉਹਨਾਂ ਦਾ ਜਿਹੜਾ ਦਫ਼ਤਰ ਆ ਬਹਿਣ ਉੱਠਣ ਦਾ, ਜਾਂ ਕਿਸੇ ਬੈਂਕ ਵਾਲਿਆਂ ਨੇ ਬਹਿਣਾ ਹੈ ਜਾਂ ਆਈਲਟਸ ਬਹਿਣਾ, ਇਹ ਦਫ਼ਤਰ ਦੇਖੋ ਸ਼ਾਨਦਾਰ ਬਣਿਆ ਆ, ਬਹੁਤ। ਤੇ ਜਿਹੜੇ ਮਾਲਕ ਆ ਉਹ ਇਹ ਬੈਠੇ ਆ ਤੇ ਇੱਧਰ ਉਹਨਾਂ ਦੇ ਮਾਮਾ ਜੀ ਵੀ ਬੈਠੇ ਆ। ਤੇ ਅਸੀਂ ਪਹਿਲਾਂ ਤਾਂ ਸਰ ਤੁਹਾਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਤੁਹਾਡਾ ਜਿਹੜਾ ਇਹ ਹਾਲ ਆ ਬੜਾ ਸ਼ਾਨਦਾਰ ਬਣਿਆ।
ਹਾਂਜੀ, ਹਾਂਜੀ।
ਤੇ ਅਸੀਂ ਦੇਖਦੇ ਆਏ ਆ ਤੇ ਔਰ ਜੇ ਕਿਸੇ ਨੂੰ ਇਹ ਦੇਣਾ ਹੋਵੇ, ਤੇ ਉਹਦੇ ਬਾਰੇ ਕੀ ਮੈਸੇਜ ਲਾਉਣਾ?
ਹਾਂਜੀ, ਭਾਈ, ਆਪਣਾ ਹਾਲ ਇਸ ਵੇਲੇ ਐਮਟੀ ਆ, ਆਪਾਂ ਨੂੰ ਰੈਂਟ ਤੇ ਦੇਣ ਨੂੰ ਤਿਆਰ ਆ ਆਪਾਂ, ਰੈਡੀ ਆ ਸਾਰਾ ਕੁਛ। ਇਹਦੀ ਹੈਗੀ ਆ 40 ਬਾਈ 52 ਆ, ਚੌੜਾਈ 40 ਆ ਤੇ 52 ਲੰਬਾਈ ਆ ਜੀ।
ਤੇ ਕੋਈ ਵੀ ਚਾਹਵਾਨ ਹੋਵੇ ਤਾਂ ਆਪਾਂ ਰੈਡੀ ਆ ਸਾਰਾ ਕੁਛ ਹੀ, ਤੇ ਆਪਾਂ ਨਾਲ ਕੰਟੈਕਟ ਕਰੇ।
ਇਹ ਲੰਬਾਈ ਕਿੰਨੀ ਹੈ ਜੀ? ਪਹਿਲਾਂ ਲੰਬਾਈ।
ਲੰਬਾਈ 52, 52।
52 ਹੈ ਜੀ।
ਹਾਂਜੀ, ਤੇ 40 ਚੌੜਾਈ ਆ।
ਤੇ 40, 40 ਫੁੱਟ ਹੈ ਜੀ।
ਹਾਂਜੀ। ਹਾਂਜੀ।
ਤੇ ਅਗਰ ਬੈਂਕ ਵਾਲੇ ਚਾਹਣ ਤੇ ਬੈਂਕ ਵਾਲੇ ਲੈ ਸਕਦੇ ਜਾਂ ਆਈਲੈਟਸ ਵਾਲੇ ਹੋਵੇ, ਕੋਈ ਵੀ ਸੰਸਥਾ ਲੈਣੀ ਚਾਹੁੰਦੀ ਹੋਵੇ।
ਹਾਂਜੀ, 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 ਕੋਈ ਵੀ ਏਜੰਸੀ, ਕੋਈ ਵੀ, ਐਨੀ ਕੋਈ ਵੀ ਭਾਜੀ, ਕੋਈ ਵੀ, ਹਾਂਜੀ, ਕੋਈ ਵੀ, ਹਾਂਜੀ। ਹਾਂਜੀ, ਆ ਕੇ ਦੇਖੋ, ਦੇਖ ਕੇ ਬਹੁਤ ਵਧੀਆ ਸ਼ਾਨਦਾਰ ਬਣਾਇਆ ਭਾਜੀ, ਬੜਾ ਰੂਹ ਨਾਲ ਪੈਸਾ ਲਾਇਆ ਆਪਾਂ।
ਜਿਹੜਾ ਜਿੱਦਾਂ ਮੰਨ ਲਓ ਆਪਾਂ ਕਹਿ ਦਿੰਦੇ ਆ ਕਿਰਾਇਆ ਇਹਦਾ ਵਾਜਬ ਆ ਜਾਂ ਕਿੱਦਾਂ?
ਕਿਰਾਇਆ ਫਿਰ ਆਪਾਂ ਜਦੋਂ ਆ ਕੇ ਗੱਲ ਕਰਨਗੇ, ਪਹਿਲਾਂ ਚੈੱਕ ਕਰ ਲੈਣ, ਦੇਖਣ ਫਿਰ ਨਾ, ਦੇਖ ਕੇ ਫਿਰ ਆਪਾਂ ਕਿਰਾਏ ਦੀ ਗੱਲ ਕਰ ਲਵਾਂਗੇ ਨਾ ਭਾਜੀ। ਤੇ ਦੂਸਰੇ ਪਾਸੇ ਆ ਉਰਲੇ ਗਾਂਹ ਅੱਗੇ 6 ਰੂਮ ਬਣੇ ਆਪਣੇ, ਜਿੱਦਾਂ 5 ਸਟਾਰ ਹੋਟਲ ਹੁੰਦਾ ਪ੍ਰੋਪਰ ਪਿੰਡ ਭਾਜੀ।
ਬਰਨਾਲਾ ਪਿੰਡ ਜੀ?
ਬਡਾਲਾ ਪਿੰਡ।
ਬਡਾਲਾ ਪਿੰਡ ਜੀ?
ਹਾਂਜੀ।
ਅੱਛਾ, ਬਡਾਲੇ ਪਿੰਡ ਦੇ ਰਹਿਣ ਵਾਲੇ ਆ।
ਹਾਂਜੀ ਭਾਜੀ।
ਤੇ ਇਹ ਫਿਰ ਜੇ ਤੁਹਾਡੇ ਨਾਲ ਸੰਪਰਕ ਕਿਸੇ ਨੇ ਵੀ ਕਰਨਾ ਹੋਵੇ?
ਹਾਂਜੀ, ਨੰਬਰ ਆਪਾਂ ਮੋਬਾਈਲ ਨੰਬਰ।
ਤੇ ਨੰਬਰ ਜਿਹੜਾ ਤੁਹਾਡਾ, ਉਹ ਨੰਬਰ ਵੀ ਬੋਲ ਦਿਓ ਇੱਕ ਵਾਰੀ ਫਿਰ ਬੋਲ ਦਿਓ ਜੀ।
ਹਾਂਜੀ ਹਾਂਜੀ ਭਾਈ, ਨੰਬਰ ਹੈਗਾ ਆਪਣਾ 87 258 4, ਹਾਂਜੀ, 47633।
ਹਾਂਜੀ, 258। ਇੱਕ ਵਾਰ ਫਿਰ ਬੋਲ ਦਿਓ ਜੀ।
ਹਾਂਜੀ ਭਾਈ, ਤੁਸੀਂ ਬੋਲੋ।
ਕਿਹੜਾ ਜੀ ਆ ਨੰਬਰ ਥੋੜਾ?
ਉੱਪਰਲਾ।
ਇਹ ਹੈਗਾ ਜੀ 8725847633, ਇਹ ਨੰਬਰ ਹੈ ਜੀ, 258 47633। ਇੱਕ ਵਾਰ ਨੰਬਰ ਫੇਰ ਤੋਂ, 8725847633। ਤੇ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ, ਸਾਡੇ ਵੀਰ ਜੀ ਦਾ ਨੰਬਰ ਆ। ਅਗਰ ਕਿਸੇ ਨੂੰ ਇਹ ਹਾਲ ਚਾਹੀਦਾ ਹੋਵੇ, ਬਹੁਤ ਸ਼ਾਨਦਾਰ ਬਣਿਆ, ਟਾਈਲਾਂ ਥੱਲੇ ਲੱਗੀਆਂ ਆ, ਲਾਈਟਾਂ ਲੱਗੀਆਂ ਆ, ਸੀਲਿੰਗ ਸਾਰੀ ਹੋ ਚੁੱਕੀ ਆ, ਬਾਥਰੂਮ ਤੱਕ ਵੀ ਕੰਪਲੀਟ ਆ ਤੇ ਕੰਪਲੀਟ ਹੋ ਚੁੱਕਾ।
ਪੂਰਾ ਕੰਪਲੀਟ। ਹਾਂਜੀ
ਤੇ ਇੱਥੇ ਬਾਕੀ ਜਿਹੜਾ ਤੁਸੀਂ, ਇਹ ਤੁਹਾਡਾ ਆਪਣਾ ਹੈ ਜੀ, ਹੈ ਨਾ?
ਹਾਂਜੀ ਹਾਂਜੀ।
ਤੇ ਉੱਪਰ ਵੀ ਕੁਝ ਬਣਿਆ ਲੱਗਦਾ ਜੀ?
ਉੱਪਰ 6 ਰੂਮ ਹੈ ਭਾਜੀ, ਫਸਟ ਕਲਾਸ ਰੂਮ ਬਣੇ ਆ।
ਨਹੀਂ, ਜਿਹੜੇ ਰੂਮ ਹੈ ਉਹ ਚੜੇ ਹੋਏ ਜੀ ਜਾਂ ਮਤਲਬ
ਹਾਂਜੀ, ਰੈਂਟ 'ਤੇ ਚੜ੍ਹੇ ਆ, ਆਉਂਦੇ ਜਾਂਦੇ ਆ, ਆਉਂਦੇ ਜਾਂਦੇ।
ਆਉਂਦੇ ਜਾਂਦੇ ਆ, ਕੋਈ ਖਾਲੀ ਤਾਂ ਨਹੀਂ ਹੈਗਾ?
ਇੱਦਾਂ 6 ਮਹੀਨੇ ਰਹਿ ਗਏ, 2, ਹਾਂ ਹੈਗੇ ਆ, ਇੱਕ ਰੂਮ ਹੋਰ ਖਾਲੀ ਆ, ਪੰਜ ਚੜ੍ਹੇ ਆ।
ਪੰਜ ਚੜੇ ਆ।
ਹਾਂਜੀ।
ਤੇ ਜਿਹੜਾ ਦਫ਼ਤਰ ਕਿੰਨੇ ਕੁ ਬਾਈ ਕਿੰਨੇ ਦਾ ਬਣਿਆ ਜੀ ਉਹ ਦਫ਼ਤਰ ਜਿਹੜਾ ਤੁਹਾਡਾ?
ਇਹ 10 ਬਾਈ 12 ਦਾ ਬਣਿਆ ਜੀ, 10 ਬਾਈ 12 ਦਾ।
ਹਾਂਜੀ, 10 ਬਾਈ 12 ਦਾ ਬਣਿਆ ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਭਾਜੀ।
ਦਫ਼ਤਰ ਵੀ ਸੋਹਣਾ ਬਣਿਆ ਹੈ ਨਾ। ਤੇ ਚਲੋ ਕੋਈ ਵੀ ਆਵੇ ਤੁਹਾਡੇ ਕੋਲ, ਕੋਈ ਸੰਸਥਾ ਆਵੇ ਤੇ ਤੁਸੀਂ ਮਤਲਬ ਐਗਰੀ ਆ ਦੇਣ ਚ, ਹੈ ਨਾ?
ਹਾਂਜੀ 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 ਭਾਜੀ।
ਹੈ ਨਾ? ਤੇ ਲਓ ਜੀ, ਅਸੀਂ ਤੁਹਾਡਾ ਨਾਮ ਵੀ ਇੱਕ ਵਾਰ ਦੱਸ ਦਿਓ ਜੀ।
ਅਮਰਜੀਤ ਭਾਜੀ, ਅਮਰਜੀਤ ਅਮਰੂ।
ਅਮਰਜੀਤ ਜੀ। ਅੱਛਾ, ਅਮਰੂ। ਲਓ ਜੀ, ਮੇਰੇ ਵੀਰ ਜੀ ਦਾ ਨਾਮ ਅਮਰਜੀਤ ਅਮਰੂ, ਜਿਨ੍ਹਾਂ ਦਾ ਇਹ ਹਾਲ ਆ ਤੇ ਉਹਨਾਂ ਨੇ ਸਾਰਾ ਕੁਝ ਦੱਸ ਹੀ ਦਿੱਤਾ। ਤੇ ਬਾਕੀ ਜਦੋਂ ਵੀ ਤੁਸੀਂ ਤਕਰੀਬਨ ਹਾਲ ਲੈਣਾ ਆ, ਇਹਨਾਂ ਦਾ ਨੰਬਰ ਅਸੀਂ ਸਕਰੀਨ 'ਤੇ ਵੀ ਦੇਵਾਂਗੇ, ਤਾਂ ਉਹਦਾ ਵੀ ਅਸੀਂ ਆਪਣੀ ਜ਼ੁਬਾਨੀ ਵੀ ਤੁਹਾਨੂੰ ਦੱਸ ਦਿੱਤਾ। ਤੇ ਇਹ ਜਿਹੜਾ ਹਾਲ ਆ ਬਹੁਤ ਸ਼ਾਨਦਾਰ ਬਣਿਆ ਆ, ਐਨ ਚੁਰਸਤਾ ਹੀ ਕਹਿ ਸਕਦੇ ਆ। ਤੇ ਆਵਾਜਾਈ ਵੀ ਬਹੁਤ ਵਧੀਆ ਆ, ਉੱਧਰੋਂ ਵੀ ਬਹੁਤ ਵਧੀਆ ਆ। ਤੇ ਬਾਕੀ ਤੁਸੀਂ ਗੱਡੀਆਂ ਖੜ੍ਹੀਆਂ ਕਰਨ ਨੂੰ ਕੋਈ ਮੁਸ਼ਕਲ ਨਹੀਂ ਆ, ਜਿੱਦਾਂ ਮਰਜ਼ੀ ਗੱਡੀਆਂ ਖੜ੍ਹੀਆਂ ਕਰੋ ਤੇ ਇਹ ਹਾਲ ਦੀ ਵਰਤੋਂ ਕਰ ਸਕਦੇ ਆ ਜੀ। ਆਓ ਜੀ, ਜਿਹੜੇ 6 ਕਮਰੇ ਆ ਉਹ ਵੀ ਦਿਖਾ ਦਿਓ, ਹੈ ਨਾ। ਰਸਤਾ ਬਾਹਰ ਦੀ ਵੀ ਹੈਗਾ ਜੀ, ਹੈ ਨਾ ਇਹਦਾ, ਤੇ ਅੰਦਰ ਦੀ ਵੀ ਰਸਤਾ ਹੈਗਾ ਜੀ।
ਬਾਹਰ ਦੀ ਵੇਖ ਭਾਜੀ, ਉੱਪਰ ਆਉਣਾ ਰਸਤਾ, ਗੇਟ ਵੀ ਹੈਗਾ
ਇਹਨੂੰ ਉੱਪਰ ਜਾਣ ਵਾਸਤੇ ਅਗਰ ਹਾਲ ਦੇ ਵਿੱਚ ਹੀ ਤੁਸੀਂ ਜਾਣਾ ਚਾਹੁੰਦੇ ਆ ਤਾਂ ਇੱਧਰ ਤੇ ਵੀ ਜਾ ਸਕਦੇ ਆ।
ਵੱਖਰਾ ਪਏਗਾ, ਸੈਪਰੇਟ।
ਅਗਰ ਤੁਸੀਂ ਬਾਹਰਲੇ ਬੰਦੇ ਨੂੰ ਅਗਰ ਉੱਪਰ ਚੜਾਉਣਾ ਚਾਹੁੰਦੇ ਆ, ਇਹਨੂੰ ਬੰਦ ਕਰ ਦਿਓ ਤੇ ਬੰਦਾ ਬਾਹਰੋਂ ਜਾ ਸਕਦਾ ਉੱਪਰ ਨੂੰ। ਆ ਜਾਓ, ਅੱਗੇ ਚੱਲਦੇ ਹਾਂ।
ਆ ਜਾਓ।
ਲਓ ਜੀ, ਅਸੀਂ ਉੱਪਰ ਚੱਲੇ ਹਾਂ ਜਿੱਥੇ ਕਹਿੰਦੇ 6 ਕਮਰੇ ਬਣੇ ਹੋ ਆ ਤੇ ਪੌੜੀਆਂ ਦੇਖੋ ਸ਼ਾਨਦਾਰ ਬਣੀਆਂ ਆ, ਐਨ ਪੱਥਰ ਲੱਗਾ ਆ। ਦੇਖੋ ਡਿਜ਼ਾਈਨਿੰਗ ਦੇਖੋ, ਬਿਲਕੁਲ ਵਧੀਆ, ਬਹੁਤ ਵਧੀਆ ਕੰਮ ਕਰਾਇਆ ਇਹਨਾਂ ਨੇ। ਦੇਖੋ ਉੱਪਰ ਮਾੜਾ ਜਿਹਾ ਮਾਰੋ ਜੀ ਕੈਮਰਾ, ਬਹੁਤ ਸ਼ਾਨਦਾਰ ਬਣਾਇਆ ਇਹਨਾਂ ਨੇ। ਇੱਧਰ ਜਿਹੜੇ ਕਮਰੇ ਆ, ਆ ਜਾਓ, ਆ ਦੇਖੋ ਤਾਂ ਇਹ ਤਾਂ ਬਿਲਕੁਲ ਹੋਟਲ ਹੈ ਜੀ ਇੱਕ ਕਿਸਮ ਦਾ।
ਹਾਂਜੀ,
ਵਾਹ ਜੀ ਵਾਹ, ਨੰਬਰ ਵੀ ਲੱਗੇ ਹੋਏ ਜੀ ਕਮਰਿਆਂ ਦੇ, 103, 101, 102।
ਨੰਬਰ ਲੱਗੇ ਆ। 5 star hotel ਨੂੰ।
5 ਸਟਾਰ ਹੋਟਲ ਵਾਂਗ ਬਣਿਆ ਹੈ ਬਿਲਕੁਲ। ਥੱਲੇ ਦੇਖੋ ਚਿਪਸਾਂ ਲਿਸ਼ਕਾਰੇ ਮਾਰਦੀਆਂ। ਇਹ ਰੂਮ ਹੈ ਜੀ।
ਆਪਣੇ ਕੋਲ ਇੱਕ ਰੂਮ ਖਾਲੀ ਪਿਆ ਹੈ, ਇਹ ਦਿਖਾ ਦਿੰਦੇ ਰੂਮ ਆਪਾਂ। ਹਾਂਜੀ, ਖਾਲੀ ਹਾਲੇ ਬੰਦੇ ਗਏ ਘਰ ਗਏ।
ਲਓ ਜੀ, ਰੂਮ ਵੀ ਤੁਹਾਨੂੰ ਦਿਖਾਉਂਦੇ, ਭਾਜੀ ਹੁਣਾਂ ਦਾ ਰੂਮ ਆ। ਦੇਖੋ ਬੜਾ ਹੀ ਸ਼ਾਨਦਾਰ ਰੂਮ ਆ, ਏਸੀ ਵੀ ਲੱਗੇ ਹੋਆ, ਹਰ ਕਿਸੇ ਗੱਲ ਦੀ ਕਮੀ ਨਹੀਂ ਹੈਗੀ। ਤੇ ਬਹੁਤ ਸੋਹਣਾ ਬੈੱਡ ਵੀ ਲੱਗਾ ਆ, ਫਰਿੱਜ ਵੀ ਇਹਨਾਂ ਦੀ ਪਈ ਆ।
ਸਾਰਾ ਕੁਛ
ਹਾਂ, ਸਾਰਾ ਕੁਝ ਕੰਪਲੀਟ ਹੈ ਜੀ, ਹੈ ਨਾ? LCD ਤੱਕ ਲੱਗੀ ਹੋਈ ਜੀ, ਸਭ ਤੁਸੀਂ ਦੇਖ ਸਕਦੇ ਹੋ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਹੋਰ ਵੀ ਜਿੱਥੇ ਕਿਤੇ ਸੇਮ ਹੀ ਆ ਜੀ।
ਸੇਮ ਹੀ ਆ ਸਾਰੇ ਕਿਚਨ ਨਾਲ, ਕਿਚਨ ਬਾਥਰੂਮ।
ਅੱਛਾ, ਕਿਚਨ ਵੀ ਨਾਲ ਹੀ ਆ, ਉਹ ਵੀ ਦਿਖਾ ਦਿਓ ਜੀ, ਆ ਜਾਓ। ਹਰ ਕਮਰੇ 'ਚ ਇਸੇ ਤਰ੍ਹਾਂ ਹੈ ਜੀ।
ਹਾਂਜੀ, ਸਾਰੇ ਬਿਲਕੁਲ ਰੂਮ ਦੇ ਸਭ ਕੁਝ ਸੇਮ ਹੈ। ਦੇਖੋ ਫਰਕ।
ਦਿਖਾਓ ਜੀ, ਬਾਥਰੂਮ ਵੀ ਦਿਖਾਓ, ਨਾਲ ਨਾਲ ਭਾਜੀ ਉਹਨਾਂ ਦੀ ਫੋਟੋ ਵੀ ਦਿਖਾ ਲੈਣੀ ਜਾਣੀ। ਸਾਹਮਣੇ ਵੀ ਦਿਖਾ ਦਿਓ ਜੀ ਇਹਨਾਂ ਨੂੰ, ਹੱਥ ਧੋਣ ਲਈ, ਭਾਂਡੇ ਧੋਣ ਲਈ। ਲਓ ਜੀ, ਕਹਿਣ ਦੀ ਕੋਈ ਕਮੀ ਤਾਂ ਰਹੀ ਨਹੀਂ, ਸਾਰਾ ਕੁਝ ਕੰਪਲੀਟ ਆ। ਤੇ ਜਿੱਦਾਂ ਜਿੱਦਾਂ ਸਾਨੂੰ ਉਹਨਾਂ ਨੇ ਦੱਸਿਆ ਸੀ, ਬਿਲਕੁਲ ਉਸੇ ਹੀ ਤਰ੍ਹਾਂ ਉਹਨਾਂ ਨੇ ਬਣਾਇਆ ਆ। ਇੱਕ ਕਹਿ ਲਓ ਹੋਟਲ ਦੀ ਤਰ੍ਹਾਂ ਜਿਹੜਾ ਇਹ ਹਾਲ ਹੈ ਉਹਨਾਂ ਨੇ ਬਣਾਇਆ। ਕਮਰੇ 6 ਆ, ਹਾਲ ਥੱਲੇ ਜਿਹੜਾ 52 ਬਾਈ 40, 40 ਚੌੜਾ, ਲੰਬਾਈ 52। ਤੇ ਜਿਹੜਾ ਨੰਬਰ ਆ ਉਹ ਭਾਜੀ ਉਹਨਾਂ ਤੋਂ ਨੰਬਰ ਤੁਹਾਨੂੰ ਅਸੀਂ ਲੈ ਦਿੰਦੇ ਆ। ਤੇ ਭਾਜੀ ਉਹ ਆਪਣਾ ਨੰਬਰ ਜਿਹੜਾ ਬੋਲ ਦਿਓ ਇੱਕ ਵਾਰੀ ਫਿਰ।
ਹਾਂਜੀ ਹਾਂਜੀ, ਬੋਲ।
ਪਹਿਲਾਂ ਤੁਹਾਨੂੰ ਨੰਬਰ ਹੈਗਾ ਜੀ 8725847633। ਨੰਬਰ ਇੱਕ ਵਾਰ ਫੇਰ ਤੋਂ 8725847633। ਤੇ ਇਹ ਨੰਬਰ ਭਾਜੀ ਉਹਨਾਂ ਦਾ, ਜਦੋਂ ਵੀ ਕੰਟੈਕਟ ਕਿਸੇ ਨੇ ਕਰਨਾ ਤੇ ਭਾਜੀ ਉਹਨਾਂ ਨਾਲ ਕੰਟੈਕਟ ਕਰ ਲਓ। ਇਹ ਹਾਲ ਜਦੋਂ ਤੁਹਾਡੀ ਬੈਠ ਕੇ ਗੱਲਬਾਤ ਹੋ ਜਾਊਗੀ, ਇਹ ਹਾਲ ਤੁਹਾਡਾ ਕਿਰਾਏ ਤੇ ਹੋ ਜਾਊਗਾ। ਤੇ ਬਿਲਕੁਲ ਆਹ ਦੇਖੋ ਉੱਪਰ ਚੱਲ ਰਿਹਾ ਤੇ ਗੁਰਦੁਆਰਾ ਜਿਹੜਾ ਸਿੰਘ ਸਭਾ ਮਾਡਲ ਟਾਊਨ, ਉਹ ਵੀ ਸਾਹਮਣੇ ਗੁਰਦੁਆਰਾ ਆ। ਤੇ ਤਕਰੀਬਨ ਮੇਰਾ ਖਿਆਲ ਹੈ ਵੀ ਸਿਆਲਾਂ ਨੂੰ ਤਾਂ ਬੜੀ ਮੌਜ ਲੱਗੂਗੀ। ਮੌਜ ਇਸ ਤਰ੍ਹਾਂ ਲੱਗੂ, ਆਰਾਮ ਨਾਲ ਕੁਰਸੀ ਬਹਿ ਕੇ, ਅਗਰ ਜੀ ਨਹੀਂ ਲੱਗਦਾ ਤਾਂ ਬੰਦਾ ਗੱਡੀਆਂ ਆਉਂਦੀਆਂ ਜਾਂਦੀਆਂ ਦੇਖਦਾ ਹਨਾ। ਤੇ ਆਹ ਦੇਖੋ ਏਸੀਆਂ ਦੇ ਸਾਰੇ ਜਿਹੜੇ ਉੱਪਰ ਏਸੀ ਲੱਗੇ ਹੋਆ, ਤੇ ਏਸੀ ਵੀ ਦਿਖਾ ਦਿਓ ਜੀ ਸਾਰੇ, ਉਧਰ ਵੀ ਦਿਖਾ ਦਿਓ ਜੀ ਏਸੀ। ਇੱਧਰ ਸਾਹਮਣੇ ਜਿਹੜੀ JCT ਮਿਲ ਦਿਖਾਈ ਦੇ ਰਹੀ ਆ।
ਬਹੁਤ ਸੋਹਣੀ ਲੋਕੇਸ਼ਨ ਹੈ ਜੀ। ਚਲੋ, ਅਸੀਂ ਤੁਹਾਨੂੰ ਜਿੰਨਾ ਕੁ ਸਾਤੋਂ ਦਿਖਾ ਹੋਇਆ, ਤਕਰੀਬਨ ਸਾਰਾ ਤਕਰੀਬਨ ਤੁਹਾਨੂੰ ਅਸੀਂ ਦਿਖਾਤਾ ਆ। ਤੇ ਇਹ ਹੁਣ ਤੁਹਾਡੀ ਪਸੰਦ ਆ ਵੀ ਤੁਸੀਂ ਕਿੱਦਾਂ ਚਾਹੁੰਦੇ ਆ। ਆ ਕੇ ਭਾਜੀ ਹੁਣਾਂ ਨੂੰ ਮਿਲ ਸਕਦੇ, ਅਮਰਜੀਤ ਭਾਜੀ ਨੂੰ, ਤੇ ਉਹਨਾਂ ਨਾਲ ਕੰਟੈਕਟ ਕਰੋ ਤੇ ਜਿਹੜੀ ਇਹ ਬਿਲਡਿੰਗ ਆ, ਹਾਲ ਆ, ਇਹ ਤੁਹਾਡਾ ਹੋ ਸਕੇ। ਧੰਨਵਾਦ ਜੀ, thank you ਜੀ। ਅਸੀਂ ਤੁਹਾਨੂੰ ਉਹ ਵੀ ਦਿਖਾਉਂਦੇ ਆ। ਆ ਥੱਲੇ ਨਾ ਅਸੀਂ ਉੱਪਰ ਚੜ੍ਹ ਗਏ ਚੁਬਾਰੇ ਦੇ ਥੱਲੇ ਦਿਖਾ ਦਿਓ ਜੀ, ਰਸਤਾ ਵੀ ਦਿਖਾ ਦਿਓ, ਇੱਧਰ ਨੂੰ ਵੀ ਦਿਖਾ ਦਿਓ। ਤਾਂ JCT ਤਾਂ ਤੁਸੀਂ ਦਿਖਾਈ ਦਿੱਤੀ ਸਾਹਮਣੇ ਬਿਲਕੁਲ। ਅਸੀਂ ਇੱਥੇ ਹੀ ਸਮਾਪਤੀ ਕਰਾਂਗੇ। ਮੈਂ ਜਗਤਾਰ ਸਿੰਘ ਜੱਗੀ ਤੇ ਮੇਰਾ ਨਾਂ ਤਾਂ ਤੁਸੀਂ ਜਾਣਦੇ ਹੋ, ਗੁਰਮੁਖ ਸਿੰਘ। ਅਸੀਂ ਹਰ ਗਲੀ, ਹਰ ਕੋਨੇ ਦੀ ਖਬਰ ਅਸੀਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਹਿੰਦੇ ਹਾਂ। ਤੁਸੀਂ ਦੇਖਦੇ ਰਹਿਣਾ Doaba news 24।